फतेहगढ़ चूड़िया तहसील तो चप्शन के विरुद्ध इलाके के दे, लोगों ने दिता रोस धरना बटाला रोड किया जाम तहसीलदार तो विरुद्ध की नारेबाजी ਕਿਹਾ ਬਿਨਾ ਪੈਸੇ ਤੇ ਨਹੀਂ ਹੁੰਦੀਆਂ ਰਜਿਸਟਰੀਆਂ ਤਸੀਲਦਾਰ ਨਾਲ ਗੱਲ ਕਰਨੀ ਚਾਹੀਦੀ ਤਾਂ ਬਹਾਨਾ ਬਣਾ ਕੇ ਤਸੀਲਦਾਰ ਦਫਤਰ ਚੋਂ ਚਲਦੇ ਬਣੇ ਫਤੇਗੜ ਝੂੜੀਆਂ ਤੇ ਵਕਫਾਕਪੰਡਾ ਦੇ ਲੋਕਾਂ ਵੱਲੋਂ ਫਤੇਗੜ ਝੂੜੀਆਂ ਤਸੀਲ ਚ ਹੁੰਦੀ ਕ੍ਰਪਸ਼ਨ ਦੇ ਵਿਰੋਧ ਵਿੱਚ ਗੁਰੂ ਰਵਿਦਾਸ ਚੌਂਕ ਵਿਖੇ ਰੋਸਤਰਨਾ ਦਿੱਤਾ ਕਿ ਅਤੇਮ ਬਟਾਲਾ ਰੋਨ ਨੂੰ ਜਾਮ ਕੀਤਾ ਗਿਆ ਇਸ ਮੌਕੇ ਵਕਫਾਕਪੰਡਾ ਤੋਂ ਆਏ ਲੋਕਾਂ ਨੇ ਕਥਿਤ ਤੌਰ ਤੇ ਫਤੇਗੜ ਝੂੜੀਆਂ ਦੀ ਤਸੀਲਦਾਰ ਉੱਪਰ ਦੋਸ਼ ਲਗਾਉਂਦੇ ਹੋਏ ਕਿਹਾ ਕਿ ਬਿਨਾ ਤਸੀਲ ਚ ਪੈਸੇ ਦਿੱਤੇਆਂ ਰਜਿਸਟਰੀਆਂ ਨਹੀਂ ਹੋ ਰਹੀਆਂ ਉਹਨਾਂ ਨੇ ਕਿਹਾ ਕਿ ਵੱਟੀ ਪੱਤਰ ਤੇ ਰਿਸ਼ਵਤ ਖੋਹੀ ਫਤਿਹਗੜ ਚੂੜੀਆਂ ਤਹਿਸੀਲ ਚ ਹੋ ਰਹੀ ਹੈ ਉਹਨਾਂ ਨੇ ਮੰਗ ਕੀਤੀ ਕਿ ਫਤਿਹਗੜ ਚੂੜੀਆਂ ਤਹਿਸੀਲ ਚ ਹੁੰਦੀ ਕ੍ਰਪਸ਼ਨ ਨੂੰ ਰੋਕਿਆ ਜਾਵੇ ਅਗਰ ਨਾ ਰੋਕਿਆ ਗਿਆ ਤਾਂ ਉਹ ਵੱਡੀ ਪੱਤਰ ਤੇ ਹਾਈਵੇ ਜਾਮ ਕਰ ਅਦੋਲਨ ਸ਼ੁਰੂ ਕਰਨਗੇ ਵਿਸ਼ਭੰਦੀ ਜਦ ਤਹਿਸੀਲਦਾਰ ਜਸ਼ਵੀਰ ਕਰਨਲ ਗੱਲ ਕਰਨੀ ਚਾਹੀ ਤਾ ਉਹ ਬਹਾਨਾ ਬਣਾ ਕੇ ਦਫ਼ਤਰ ਚੋਂ ਖਿਸਕਦੇ ਬਣੇ ਅਤੇ ਕਈ ਵਾਰ ਬਾਅਦ ਚ ਫੂਕ ਕਰਨ ਤੇ ਉਹਨਾਂ ਵੱਲੋਂ ਫੋਨ ਵੀ ਨਹੀਂ ਚੁੱਕਿਆ ਗਿਆ ਜੰਮੂ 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 ਜਿੰਦੇ ਵਿੱਚ ਇਹ ਕੰਮ ਚੱਲ ਰਿਹਾ ਵਾ ਜਿਵੇਂ ਹੀ ਕੇ ਪਹਿਲਾਂ ਮੈਡਮ ਜਸਵਿੰਦਰ ਨੂੰ ਇਹਨਾਂ ਨੇ ਕੁਝ ਸਬੂਤਾਂ ਦੇ ਆਧਾਰ ਦੇ ਉੱਤੇ ਕਹਿ ਲਗਿਆ ਕਿ ਇਹਨਾਂ ਨੂੰ ਸਸਪੈਂਡ ਕਰ ਦਿੱਤਾ ਵਾ ਪਰ ਜਿਹੜੇ ਬੰਦਿਆਂ ਦੀ ਮжоਰਟੀੀ ਦੀ ਬੈਠਿਆ ਵੀਡੀਓ ਬਾਹਰ ਲੋਈਆ ਕਿਉਂ ਨਹੀਂ ਇਹਨਾਂ ਬੋਤੇ ਹਾਂ ਪ੍ਰਸ਼ਾਸਨ ਕਿਉਂ ਸਿੱਟਾ ਕਾਵਾ ਨਹੀਂ ਲਿੰਦੇ ਇਹਨਾਂ ਦੇਤੇ ਵੀ ਮੰਗਦਾ ਕਿ ਬੰਦੀ ਕਾਰੋ ਜਿਹੜੀਆਂ ਕੁੱਤੀਆਂ ਨੇ ਜਾ ਤੀਨੀ ਸੋਲੇ ਪਾ ਪਤੇ ਘਟੂਆਂ ਦੇ ਰਿਜਿਸਟਰ ਤੋਂ ਪਿਛੇ ਦਿੱਕੇ ਇਸ ਇਲਾਕੇ ਦੇ ਬਾਰੇ ਵਾਸਤੇ ਪੈਂਦਾ ਤੇ ਨੌਜਵਾਨਾਂ ਦੇ ਤੋਂ ਪਤੇ ਘਟੂਆਂ ਤਸਵੀਰ ਚ ਹੋਰੇ ਪੇਛਾ ਚਾਹਦੇ ਬਸ ਰੋਸ ਤੇ ਭਾ ਅਤੇ ਚੱਕਾ ਜਾਂ ਪਿੱਛਾ ਗਿਆ ਤੇ ਇਹਨਾਂ ਦਾ ਦੋਸ਼ ਹੈ ਕਿ ਪਤੇ ਘਟੂਆਂ ਤਸਵੀਰ ਚ ਲਗਾਤਾਰ ਪੇਛਾ ਚਾਹ ਰਿਹਾ ਤੇ ਗੱਲ ਕਰਦੇ ਵਾਰ ਵਾਰ ਅਰਵਾ ਅਤੇ ਨੌਜਵਾਨਾਂ ਦਾ ਅੱਜ ਜਿਹੜਾ ਰਵੀਦਾਸ ਚੌਂਵੇ ਜਿਹੜਾ ਕਰਨਾਂ ਦੇ ਦਿੱਤਾ ਜਾ ਰਿਹਾ ਵਾ ਜਿਹੜੀ ਨਾਇਬ ਤਹਿਸੀਲਦਾਰ ਫਤੇਗੜ ਚੂੜੀਆਂ ਦੇ ਵਿੱਚ ਜਿਹੜੀ ਲਗਾਤਾਰ ਰਿਸ਼ਵਤ ਲੈ ਕੇ ਫਤੇਗੜ ਚੂੜੀਆਂ ਹਲਕੇ ਦੇ ਜਿੰਨੇ ਲੋਕ ਨੇ ਉਹਨਾਂ ਨੂੰ ਰਿਸ਼ਵਤ ਲੈ ਲੈ ਕੇ ਲਗਾਤਾਰ ਜਿਗਸਟਰੀਆਂ ਕਰ ਰਹੀ ਆ ਉਹਨਾਂ ਦੀ ਜਿਹੜੀ ਵੀਡੀਓ ਆ ਕੁਲਦੀਪ ਸਿੰਘ ਪਟਵਾਰੀ ਦੇ ਨਾਲ ਜਿਹੜੀ ਸੀਸੀਟੀਵੀ ਫੁਟੇਜ ਵਾਇਰਲ ਹੋ ਰਹੀ ਆ ਉਹ ਲਗਾਤਾਰ ਜਿਹੜੀ ਹਰ ਇੱਕ ਦੇ ਫੋਨ ਦੇ ਵਿੱਚ ਚੱਲ ਰਹੀ ਆ ਭਾਰੀ ਰੋਸ ਪਾਇਆ ਜਾ ਰਿਹਾ ਵਾ ਪੂਰੇ ਨੌਜਵਾਨਾਂ ਵੱਲੋਂ ਸਾਡੇ ਬਜ਼ੁਰਗਾਂ ਵੱਲੋਂ ਸਾਰੇ ਭੈਣਾਂ ਵੱਲੋਂ ਇਹ ਜਿੰਨੇ ਵੀ ਇਲਾਕੇ ਦੇ ਲੋਕ ਨੇ ਕਿ ਸਾਡੀ ਜਦੋਂ ਵੀ ਅਸੀਂ ਜਾਂਦੇ ਆ ਤੇ ਸਾਡੇ ਕੋਲ ਰਿਸ਼ਵਤ ਦੀ ਜਿਹੜੀ ਮੰਗ ਕੀਤੀ ਜਾਂਦੀ ਆ ਜਿਵੇਂ ਜਿਵੇਂ ਸਭ ਨੂੰ ਪਤਾ ਹੀ ਆ ਕਿ ਜਦੋਂ ਦੀ ਪੰਜਾਬ ਸਰਕਾਰ ਆਈ ਆ ਅਰਧਪਤ ਸਿੰਘ ਮਾਨ ਦੀ ਸਰਕਾਰ ਆਈ ਆ ਨਸ਼ੇ ਤੋਂ ਲੈ ਕੇ ਭ੍ਰਿਸ਼ਟਾਚਾਰ ਰਿਸ਼ਵਤ ਖੋਰੀ ਤੋਂ ਲੈ ਕੇ ਲਗਾਤਾਰ ਵੱਡੇ ਵੱਡੇ ਐਕਸ਼ਨ ਹੋ ਰਹੇ ਨੇ ਆਪ ਸਭ ਨੂੰ ਪਤਾ ਹੀ ਆ ਕਿ ਜਿਨੇ ਕਿਨੇ ਵੱਡੇ ਜਿਹੜੇ ਅਫਸਰ ਸੀਗੇ ਉਹ ਵੀ ਸਸਪੈਂਡ ਕੀਤੇ ਗਏ ਨੇ ਰਿਸ਼ਵਤਖੋਰੀ ਨੂੰ ਲੈ ਕੇ ਜਿਵੇਂ ਜਿਵੇਂ ਅੱਗੇ ਅੱਗੇ ਨਾ ਆਉਂਦਾ ਗਿਆ ਭ੍ਰਿਸ਼ਟਾਚਾਰ ਰਿਸ਼ਵਤਖੋਰੀ ਦੇ ਅੱਗੇ ਅੱਗੇ ਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਵੱਡੇ ਵੱਡੇ ਜਿਹੜੇ ਅਫਸਰ ਆ ਸਸਪੈਂਡ ਕੀਤੇ ਨੇ ਸਾਡੀ ਪੂਰੇ ਫਤਿਹਗੜ ਚੂੜੀਆਂ ਦੇ ਹਲਕੇ ਦੇ ਨੌਜਵਾਨਾਂ ਦੀ ਇਹੀ ਮੰਗ ਆ ਕਿ ਜਿਹੜੀ ਨਾਇਬ ਤਹਿਸੀਲਦਾਰ ਆ ਜਸਪੀਰ ਕੌਰ ਅਤੇ ਕੁਲਦੀਪ ਸਿੰਘ ਪਟਵਾਰੀ ਜਿਨ੍ਹਾਂ ਦੀ ਸੀਸੀਟੀਵੀ ਕੈਮਰੇ ਦੇ ਵਿੱਚ ਰਿਸ਼ਵਤ ਲੈਂਦਿਆਂ ਕੁਲਦੀਪ ਸਿੰਘ ਨੂੰ ਫੜਾਉਂਦਿਆਂ ਜਿਹੜੀ ਉਹ ਵਾਇਰਲ ਹੋ ਰਹੀ ਆ ਉਹ ਤੇ ਤੁਰੰਤ ਅੱਜ ਹੀ ਐਕਸ਼ਨ ਲੈ ਕੇ ਪੈਸੇ ਫੜਾ ਰਹੇ ਆ ਜੀ ਹਾਂਜੀ ਪੈਸੇ ਫੜਾ ਰਹੇ ਆ ਜੀ ਇਹ ਜੋ ਕਹਾਂ ਖਾ ਖਾ ਰਹੇ ਆ ਪੈਸੇ ਵੀ ਲਾ ਗਿਆ ਇਨਕਲ ਵੀ ਨਹੀਂ ਚਾੜੀ ਇਸ ਕਰਕੇ ਭਾਰੀ ਰੋਸ ਆ ਤੇ ਉਹਨਾਂ ਦੇ ਤੁਰੰਤ ਜਿਹੜਾ ਵਾ ਅੱਜ ਹੀ ਐਕਸ਼ਨ ਲੈ ਕੇ ਕੁਲਦੀਪ ਸਿੰਘ ਪਟਵਾਰੀ ਤੇ ਜਸਪੀਰ ਕੌਰ ਜਿਹੜੀ ਨੈਪ ਤਹਿਸੀਲਦਾਰ ਆ ਉਹਨਾਂ ਦੋਸ਼ੀਆਂ ਨੂੰ ਅੱਜ ਹੀ ਮੁਅਤਲ ਕੀਤਾ ਜਾਵੇ ਤਾਂ ਜੋ ਜਿਹੜੇ ਇਲਾਕੇ ਦੇ ਲੋਕ ਨੇ ਉਹ ਇੱਕ ਇਹੋ ਜਿਹਾ ਤਹਿਸੀਲਦਾਰ ਚਾਹੁੰਦੇ ਨੇ ਜਿਹੜਾ ਇੱਕ ਬੜਾ ਇਮਾਨਦਾਰ ਤਹਿਸੀਲਦਾਰ ਹੋਵੇ ਤੇ ਲੋਕਾਂ ਦੀ ਜਿਹੜੀ ਲੁੱਟ ਖਸੋਟਾ ਉਹ ਬੰਦ ਹੋਵੇ ਤਾਂ ਜੋ ਇੱਕ ਜਿਹੜਾ ਗਰੀਬ ਬੰਦਾ ਵਾ ਜਿਹਨੇ ਕਿਨੇ ਅੱਧੇ ਕਿੱਲੇ ਦੀ ਦੋ ਕਨਾਲਾਂ ਦੀ ਕਨਾਲ ਦੀ ਰਜਿਸਟਰੀ ਕਰਾਉਣੀ ਆ ਉਹ ਇਹਨਾਂ ਨੂੰ 50 50000 ਰੁਪਈਆ ਜਿਹੜਾ ਵਾ ਕਿੱਥੋਂ ਲਿਆ ਕੇ ਆਪਣੀ ਰਜਿਸਟਰੀ ਕਰਾਊਗਾ ਇਸ ਕਰਕੇ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਆ ਸਾਨੂੰ ਮਾਨ ਹਜ਼ਾਰਪੁਰ ਸਿੰਘ ਮਾਨ ਦੇ ਤੇ ਆਪਣੇ ਜਿੰਨੇ ਹਲਕੇ ਦੇ ਐਮਐਲਏ ਨੇ ਬਲਵੀਰ ਸਿੰਘ ਪੰਨੂ ਅਤੇ ਅਮਨਸ਼ੀਰ ਸਿੰਘ ਸਿਆਰੀ ਗਲਸੀ ਅਸੀਂ ਆਸ ਕਰਦੇ ਆ ਕਿ ਸਾਡੀ ਜਿਹੜੀ ਵੀਡੀਓ ਮੀਡੀਆ ਜਿਹੜਾ ਵਾ ਜਰੂਰ ਜਿਹੜਾ ਲੋਕਾਂ ਤੱਕ ਲੈ ਕੇ ਆਊਗਾ ਤੇ ਜਿਹੜੀ ਜਸਪੀਰਪੁਰ ਤੇ ਬੰਦੀ ਕਾਰਵਾਈ ਜਿਹੜੀ ਵਾਜਿ ਕੀਤੀ ਜਾਊਗੀ ਤੇ ਫੇਰ ਹੀ ਲੋਕਾਂ ਦੇ ਵਿੱਚ ਖੁਸ਼ੀ ਦੀ ਇੱਕ ਲਹਿਰ ਬਣੇ। ਇਹ ਭਾਈ ਇਹ ਉੱਚ ਅਫਸਰਾਂ ਦੇ ਧਿਆਨ 'ਚ ਲਿਆਉਂਦਾ ਇਹ ਸਾਰਾ ਮਾਮਲਾ ਉੱਚ ਅਫਸਰਾਂ ਦੇ ਜਿਹੜਾ ਵੀਡੀਓ ਵਾਲਾ ਜਿਹੜੀ ਸੀਸੀਟੀਵੀ ਆ। ਜਿਹੜਾ ਉੱਚ ਅਫਸਰਾਂ ਦੇ ਵਿੱਚ ਧਿਆਨ ਵਾਲੀ ਗੱਲ ਆ। ਅੱਜ ਸਾਡਾ ਮੁੱਖ ਕਾਰਨ ਇਹੋ ਸੀਗਾ ਅਜੇ ਅਸੀਂ ਕਿਸੇ ਨੂੰ ਵੀਡੀਓ ਨਹੀਂ ਸੀ ਪਾਈ। ਪਰ ਜਦੋਂ ਜਦੋਂ ਸਾਨੂੰ ਵੀਡੀਓ ਮਿਲੀ ਤੇ ਅਸੀਂ ਇਹੀ ਅੱਜ ਇੱਕ ਮੰਗ ਰੱਖਣ ਵਾਸਤੇ ਆਪਣੇ ਮੁੱਖ ਦੋਸ਼ੀ ਨੂੰ ਮੁਕਤਲ ਕਰਨ ਵਾਸਤੇ ਜਿਹੜਾ ਅੱਜ ਸਾਨੂੰ ਧਰਨਾ ਜਿਹੜਾ ਨੌਜਵਾਨਾਂ ਵੱਲੋਂ ਅੱਜ ਲਾਇਆ ਗਿਆ ਵਾ। ਸਾਡੀ ਜਿਹੜੀ ਅਸਲੀ ਮੰਗ ਆ ਉਹ ਅੱਜ ਦੀ ਇਹੀ ਮੰਗ ਆ ਕਿ ਇਹਨੂੰ ਜਲਦੀ ਉਹ ਸਾਰੇ ਇੱਕ ਨੌਜਵਾਨਾਂ ਤੇ ਫਟੇਗੜ ਚੂੜੀਆਂ ਦੀ ਸਮੂਹ ਸੰਗਤ ਵੱਲੋਂ ਵੱਡਾ ਰੋਸ ਹੈ ਕਿ ਜਿਹੜੀ ਪਿਛਲੇ ਦਿਨੀ ਜਸਵਿੰਦਰ ਕੋਰ ਆਦਿ ਸਾਡੀ ਭੈਣ ਜਿਹੜੀ ਮੌਤਲ ਕੀਤੀ ਗਈ ਆ ਬਿਨਾ ਸਬੂਤਾਂ ਦੇ ਉਧਾਰ ਦੇ ਉਸ ਜੇਕਰ ਉਹਦੇ ਕੋਈ ਦੋਸ਼ ਆ ਜਾਂ ਉਹਦੇ ਕੋਈ ਸਬੂਤ ਨੇ ਫਿਰ ਤਾਂ ਅਸੀਂ ਕਾਰਵਾਈ ਮੰਗਦੇ ਆ ਕਿ ਜਿਹੜੀ ਕੀਤੀ ਹੋਈ ਕਾਰਵਾਈ ਉਹ ਬਿਲਕੁਲ ਸਹੀ ਆ ਪਰ ਜੇਕਰ ਕੋਈ ਸਬੂਤ ਨਹੀਂ ਗੇ ਤੇ ਉਹਨੂੰ ਮੌਤਲ ਕਿਉਂ ਕੀਤਾ ਗਿਆ ਅਸੀਂ ਇਹੀ ਮੰਗ ਰੱਖਦੇ ਹਾਂ ਅੱਜ ਦਾ ਜਿਹੜਾ ਸਾਡਾ ਧਰਨਾ ਵਾ ਜਿਸੀਂ ਇੱਥੇ ਫਤਿਹਗੜ ਚੂੜੀਆਂ ਚੌਕ ਰਵਿਦਾਸ ਦੇ ਵਿੱਚ ਜੋ ਇਸ ਟਾਈਮ ਤੇ ਧਰਨਾ ਚੱਲ ਰਿਹਾ ਵਾ ਇਸ ਧਰਨੇ ਦਾ ਮੇਨ ਮੰਤਵ ਕੀ ਆ ਜੀ ਤਹਿਸੀਲ ਫਤਿਹਗੜ ਚੂੜੀਆਂ ਦੇ ਵਿੱਚ ਮੈਡਮ ਤਹਿਸੀਲਦਾਰ ਜੋ ਜਸਵੀਰ ਕੌਰ ਨੇ ਉਹਨਾਂ ਦੇ ਨਾਲ ਪਟਵਾਰੀ ਕਰਦੀਪ ਸਿੰਘ ਜੋ ਕਿ ਇੱਕ ਜਨਤਕ ਵੀਡੀਓ ਵੀ ਵਾਇਰਲ ਹੋ ਚੁੱਕੀ ਆ ਜੀ ਉਹਨਾਂ ਨੂੰ ਉਸ ਵੀਡੀਓ ਦੇ ਵਿੱਚ ਸ਼ਰਿਆਂ ਨੂੰ ਲੈਂਨ ਦੇਣ ਕਰ ਰਹੇ ਨੇ ਔਰ ਪ੍ਰਸ਼ਾਸਨ ਜਿਹੜਾ ਵਾ ਉਹ ਕੰਮ ਕਰਨ ਦੀ ਨੀਂਦ ਸੁਤਾ ਹੋਇਆ ਵਾ ਕੀ ਗੱਲ ਇਹ ਕਰਪਸ਼ਨ ਹੈ ਇਹਨਾਂ ਨੂੰ ਸਾਰੇ ਅਧਿਕਾਰੀਆਂ ਨੂੰ ਇਹਨਾਂ ਲੈਂਨ ਦੇ ਨਜ਼ਰ ਨਹੀਂ ਆ ਰਿਹਾ ਇੱਕ ਤਹਿਸੀਲ ਦੇ ਵਿੱਚ ਬੈਠ ਕੇ ਕਰਪਸ਼ਨ ਕਰ ਰਹੇ ਨੇ ਜਿਸ ਤਰ੍ਹਾਂ ਤਹਿਸੀਲ ਦੇ ਵਿੱਚ ਇੱਕ ਪਹਿਲਾਂ ਵੀ ਮਸਲਾ ਸਾਹਮਣੇ ਆਇਆ ਸੀਗਾ ਉਹਨਾਂ ਨੂੰ ਇਹਨਾਂ ਨੇ ਤੁਰੰਤ ਜਿਹੜਾ ਵਾ ਉਹ ਬਰਖਾਸਤ ਕੀਤਾ ਸੀਗਾ ਔਰ ਸਾਡੀ ਸਾਡੀ ਤਹਿਸੀਲ ਫਤੇਗੜ ਚੂੜੀਆਂ ਦੇ ਪੂਰੇ ਇਲਾਕੇ ਦੇ ਇਹ ਲੋਕਾਂ ਦੀ ਆਵਾਜ਼ ਆ ਇਹਨਾਂ ਦੇ ਉੱਤੇ ਬੰਦੀ ਤੁਰੰਤ ਕਾਰਵਾਈ ਕੀਤੀ ਜਾਵੇ ਔਰ ਇਹਨਾਂ ਨੂੰ ਬਰਖਾਸਤ ਕੀਤਾ ਜਾਵੇ। ਅਗਰ ਇਹਨਾਂ ਨੇ ਅਗਲੀ ਇਹਨਾਂ ਦੇ ਬੰਦੀ ਕਾਰਵਾਈ ਨਾ ਕੀਤੀ ਔਰ ਅਸੀਂ ਇਸ ਚੀਜ਼ ਦਾ ਵਾਅਦਾ ਕਰਦੇ ਹਾਂ ਕਿ ਅੱਜ ਅਸੀਂ ਫਤਿਹਗੜ੍ਹ ਚੂੜੀਆਂ ਦੇ ਵਿੱਚ ਧਰਨਾ ਲਾਇਆ ਵਾ। ਉਹ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਅਸੀਂ ਹੌਣ ਸਮੇਂ ਅਣੋਲੇ ਸਮੇਂ ਦੇ ਵਿੱਚ ਅਸੀਂ α1 ਜੋਵਾ ਰੋਡ ਨੈਸ਼ਨਲ ਇਹਨੂੰ ਯਮ ਕਰਾਂਗੇ ਔਰ ਇਹ ਤੁਰੰਤ ਇਹਨਾਂ ਦੇ ਉੱਤੇ ਜੋ ਇਹ ਮੁਲਾਜ਼ਮ ਬੈਠੇ ਨੇ ਜੋ ਇਹ ਰਿਸ਼ਵਤ ਲੈ ਰਹੇ ਨੇ ਇਹਨਾਂ ਦੇ ਬੰਦੀ ਕਾਰਵਾਈ ਕੀਤੀ ਜਾਵੇ। ਇਹ ਫਤਗੜ ਚੂੜੀਆਂ ਦੀ ਤਹਿਸੀਲ ਦੇ ਵਿੱਚ ਜਿੰਨੇ ਲੋਕ ਨੇ ਇਹਨਾਂ ਦੇ ਇਹਨਾਂ ਦੇ ਇਥੋਂ ਜੀ ਬਹੁਤ ਤੰਗ ਨੇ ਜਿੱਤਰਾ ਮੈਂ ਮਾਨਯੋਗ ਸਰਦਾਰ ਭਗਤ ਸਿੰਘ ਮੁੱਖ ਮੰਤਰੀ ਪੰਜਾਬ ਜੀ ਨੂੰ ਕਹਿੰਦਾ ਵਾਂ ਕਿ ਤੁਸੀਂ ਵੱਡੇ ਵੱਡੇ ਮਗਰਮਸ਼ ਫੜੇ ਨੇ ਇਹਨਾਂ ਦੇ ਬੰਦੀ ਕਾਰਵਾਈ ਕੀਤੀ ਜਾਵੇ ਤਾਂ ਜੋ ਇਸੇ ਇਲਾਕੇ ਦੇ ਲੋਕਾਂ ਨੂੰ ਆਪਣਾ ਜਿਹੜਾ ਕੰਮ ਆ ਜਿਹੜਾ ਉਹ ਸੌਖੇ ਤਰੀਕੇ ਨਾਲ ਕਰਾ ਸਕਣ ਔਰ ਇਹਨਾਂ ਅਧਿਕਾਰੀਆਂ ਤੋਂ ਜੋ ਬਸ ਜਿਹੜਾ ਜੌਂਗ ਫਤਗੜ ਚੂੜੀਆਂ ਦੇ ਵਿੱਚ ਸਾਰੇ ਇਲਾਕੇ ਦੇ ਜ਼ਿਮੀਂਦਾਰ ਭਰਾ ਜਿੰਨੇ ਨੇ ਸਾਰੇ ਇਕੱਠੇ ਹੋਏ ਨੇ ਤੇ ਆਪ ਸਾਬ ਨੂੰ ਪਤਾ ਹੀ ਆ ਵੀ ਜੋ ਫਤੇਗੜ ਚੂੜੀਆਂ ਦੇ ਵਿੱਚ ਧੱਕੇਸ਼ਾਹੀ ਚੱਲ ਰਹੀ ਆ ਤਸਵੀਲਦਾਰ ਪਟਵਾਰੀਆਂ ਵੱਲੋਂ ਤੇ ਅੱਜ ਉੱਤੇ ਅਸੀਂ ਜਾਣਦੇ ਆ ਕਿ ਸਾਡੀ ਬੰਦੀ ਕਾਰਵਾਈ ਕੀਤੀ ਜਾਵੇ ਜਿੱਦਾਂ ਤੁਹਾਨੂੰ ਪਤਾ ਹੀ ਆ ਕਿ ਮੈਡਮ ਜਸਵਿੰਦਰ ਕੌਰ ਤੇ ਕੁਝ ਕੁ ਲੋਕਾਂ ਦੇ ਕਹਿਣ ਤੇ ਵੀਡੀਓ ਜਿਹੜੀ ਵਾਇਰਲ ਹੋਈ ਆ ਉਹਨਾਂ ਦੇ ਕਹਿਣ ਤੇ ਕੁਝ ਕੁ ਲੋਕਾਂ ਦੇ ਕਹਿਣ ਦੇ ਮਰਵਾਸਤ ਕੀਤਾ ਗਿਆ ਹੈ ਬਾਪੂ ਜੀ ਇਹ ਸਾਰੇ ਮੇਰੇ ਤੇ ਤਸਵੀਲਦਾਰ ਤੇ ਪਟਵਾਰੀ ਦੀ ਵੀਡੀਓ ਵਾਇਰਲ ਹੋਈ ਆ ਰਿਸ਼ਵਤ ਲੈਣ ਦੀ ਉਹ ਪੂਰੇ ਬੱਚੇ ਬੱਚੇ ਕੋਲ ਜੀ ਸਾਡੇ ਇਲਾਕੇ ਦੇ ਵਿੱਚ ਵੀਡੀਓ ਪਹੁੰਚ ਚੁੱਕੀਆਂ ਮੋਬਾਈਲਾਂ ਦੇ ਵਿੱਚ ਅੱਜ ਅਸੀਂ ਕਹਿੰਨੇ ਆਂ ਕਿ ਪ੍ਰਸ਼ਾਸਨ ਜਿਹੜਾ ਵਾ ਉਹ ਕਿਉਂ ਕੰਬ ਕਰਨ ਦੀ ਨੀਂਦ ਸੁਦਾ ਆ ਉਹਨਾਂ ਤੇ ਕਿਉਂ ਨਹੀਂ ਐਕਸ਼ਨ ਲੈਂਦਾ ਜਾਦੀ ਮੈਡਮ ਜਸਵਿੰਦਰ ਕੌਰ ਤੇ ਘੰਟੇ ਦੋਆਂ ਘੰਟਾ ਵਿੱਚ ਐਕਸ਼ਨ ਆ ਗਿਆ ਹਾਲਾਂਕਿ ਉਹਨਾਂ ਦੇ ਖਿਲਾਫ ਕੋਈ ਮੋਕਾ ਸਬੂਤ ਨਹੀਂ ਸੀ ਹੈਗਾ ਯਾਨੀ ਕਿ ਉਸਕ ਲੋਕਾਂ ਦੇ ਕਹਿਣ ਦੇ ਉੱਤੇ ਹੀ ਅਸੀਂ ਅੱਜ ਸਾਰੇ ਇਕੱਠੇ ਹੋਏ ਆਂ ਇਲਾਕੇ ਦੇ ਵਿੱਚ ਅਸੀਂ ਇਹੀ ਕਹਿੰਨੇ ਆਂ ਕਿ ਜਿਨ੍ਹਾਂ ਦੇ ਉੱਤੇ ਪੰਦੀ ਕਾਰਵਾਈ ਆ ਉਹ ਸਬੂਤਾਂ ਦੇ ਆਧਾਰ ਤੇ ਜਦੋਂ ਸਰਕਾਰ ਆ ਉਹ ਕਾਰਵਾਈ ਕਰੇ ਇਹਨਾਂ ਦੇ ਤੇ ਜਿਹੜੇ ਜੱਟ ਭਰਾਵਾਂ ਨਾਲ ਧੱਕਾ ਹੋਣ ਲਿਆ ਵਾ ਤੇ ਉਹਨਾਂ ਦੇ ਨਾਲ ਜਿਹੜਾ ਇਨਸਾਫ ਕੀਤਾ ਜਾਵੇ ਤੇ ਸਾਡੇ ਬਾਪੂ ਜਰਨਾਮ ਸਿੰਘ ਜਿਹੜੇ ਇਹ ਵੀ ਗਰੀਬ ਜੱਟ ਨੇ ਇਹਨਾਂ ਦੀ ਜ਼ਮੀਨ ਦੇ ਮਾਲਕ ਨਹੀਂ ਅਗੇ ਇਹਨਾਂ ਨਾਲ ਪਨਵਾਰੀ ਸਾਹਿਬ ਨੇ ਬੜਾ ਧੱਕਾ ਕੀਤਾ ਤੇ ਅੱਜ ਇਹ ਵੀ ਆਪਣਾ ਦੁੱਖੜਾ ਸੁਣਾਉਂਦੇ ਆਣ ਕੇ ਧਰਨੇ ਦੇ ਵਿੱਚ ਭਰਾਓ ਅਸੀਂ ਅੱਜ ਜਾਨੀ ਕਿ ਇਥੇ ਇਕੱਲੇ-ਆ ਇਕੱਲੇ ਆਪਣਾ ਦੁੱਖੜਾ ਸੁਣਾਈਏ ਆਣ ਕੇ ਕਿੰਨੇ ਭਰਾ ਇਕੱਠੇ ਹੋਏ ਨੇ ਤੇ ਏਕਤਾ ਦੇ ਵਿੱਚ ਬੱਲਿਆ ਜੀ ਅਸੀਂ ਇਹੀ ਕਹਿੰਨੇ ਆ ਪ੍ਰਸ਼ਾਸਨ ਨੂੰ ਕਿ ਜੇ ਬਾੰਦੀ ਕਾਰਵਾਈ ਨਹੀਂ ਕਰਨਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਧਰਨਾ ਸਾਡਾ ਲੰਬਾ ਚੱਲੇਗਾ ਜੀ